ਤੁਸੀਂ ਦੇਖ ਰਹੇ ਹੋ Lok insaf Tv ਤੇ ਮੈਂ ਹਾਂ ਸੁਨੀਲ ਜੰਦਲ। ਹੜ੍ਹਾਂ ਦੀ ਮਾਰ ਦੇ ਵਿੱਚ ਕਈ ਪਿੰਡ ਆਏ ਨੇ ਤੇ ਇਸ ਟਾਈਮ ਅਸੀਂ ਧਰਮਕੋਟ ਦੇ ਪਿੰਡ ਸੰਘੇੜਾ ਦੇ ਵਿੱਚ ਖੜੇ ਆ ਤੇ ਸਰਪੰਚ ਸਾਹਿਬ ਸਾਡੇ ਨਾਲ ਜੁੜੇ ਆ। ਤਾਂ ਸਰਪੰਚ ਸਾਹਿਬ ਨਾਲ ਗੱਲ ਕਰਦੇ ਆ। ਸਰਪੰਚ ਸਾਹਿਬ, ਕਿਸ ਤਰ੍ਹਾਂ ਦਾ ਜਿਹੜਾ ਮਾਹੌਲ ਆ, ਤੁਹਾਡਾ ਨਾਮ ਕੀ ਆ ਔਰ ਕਿੰਨਾ ਕੁ ਨੁਕਸਾਨ ਉੱਥੇ ਹੋਇਆ ਹੈ?
ਪਹਿਲਾਂ ਤਾਂ ਮੇਰੇ ਵੱਲੋਂ ਤੁਹਾਨੂੰ ਸਤਿ ਸ਼੍ਰੀ ਅਕਾਲ। ਇਹਦੇ ਵਿੱਚ ਇਹ ਹੋਇਆ ਯਾਰ, ਸਾਰਾ ਫਸਲਾਂ ਦਾ ਨੁਕਸਾਨ ਹੋਇਆ ਬਹੁਤ ਹੀ ਜ਼ਿਆਦਾ।
ਜੀ ਜੀ।
ਪਰਿਵਾਰ ਤਾਂ ਕੱਢ ਲਏ ਸੀਗੇ, ਕੁਛ ਘਰਾਂ ਦਾ ਹੋਇਆ। ਇਸ ਕਰਕੇ ਐਮਐਲਏ ਸਾਹਿਬ ਰੋਜ਼ ਦੀ ਰੋਜ਼ ਗੇੜਾ ਮਾਰਦੇ ਆ ਤੇ ਐਮਐਲਏ ਸਾਹਿਬ ਦਾ ਧੰਨਵਾਦ ਕਰਦੇ ਆ, ਉਹ ਹਰ ਟਾਈਮ ਸਾਡੇ ਨਾਲ ਜੁੜੇ ਹੋਏ ਆ, ਕਿਉਂਕਿ ਉਹਨਾਂ ਨੇ ਆ ਕੇ ਪੂਰਾ ਸਹਿਯੋਗ ਦਿੱਤਾ।
ਜੀ ਜੀ ਜੀ।
ਇੱਥੇ ਆਣ ਕੇ ਹਰ ਇੱਕ ਦਾ ਦੁੱਖ ਵੰਡਾਇਆ, ਅੱਜ ਵੀ ਆ ਰਹੇ ਆ।
ਜੀ ਜੀ।
ਫਿਰ ਉਸ ਤੋਂ ਬਾਅਦ ਇੱਕ ਮੁਆਵਜ਼ੇ ਦਾ ਉਹਨਾਂ ਨੇ ਕਹਿਤਾ ਅਸੀਂ 20 ਏਕੜ ਦਾਂਗੇ, ਉਹ ਵੀ ਬਹੁਤ ਵਧੀਆ ਕਰਤਾ। ਫਿਰ ਰੇਤਾ ਆਪਣੀ ਖੇਤ ਚੋਂ ਚੱਕ ਸਕਦੇ।
ਕਿਹੜੀ ਪਾਰਟੀ ਦੇ ਐਮਐਲਏ?
ਐਮਐਲਏ ਆਮ ਪਾਰਟੀ ਦੇ।
ਠੀਕ ਹੈ।
ਹਾਂਜੀ, ਫਿਰ ਰੇਤਾ ਦਾ ਹੋ ਗਿਆ, ਰੇਤਾ ਵੀ ਉਹਨਾਂ ਕਿਹਾ ਤੁਸੀਂ ਆਪਦੇ ਖੇਤ ਚੋਂ ਵੇਚ ਸਕਦੇ ਹੋ ਤੇ ਬਾਕੀ ਮਿੱਟੀ ਵੀ ਚੱਕ ਸਕਦੇ ਹੋ। ਬਹੁਤ ਬਹੁਤ ਉਹਨਾਂ ਦਾ ਵੀ ਧੰਨਵਾਦ। ਜਿਹੜੇ ਸੇਵਾ ਕਰਨ ਆਉਂਦੇ ਆ ਵੀਰ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ, ਕਿਉਂਕਿ ਇੱਕ ਇਸ ਤੋਂ ਬਾਅਦ ਸਾਨੂੰ ਸੇਵਾ ਨਾਲ ਇਹ ਕਰਦੇ ਨੇ, ਜੇ ਕਿਸੇ ਦੇ ਮੰਨ ਲਓ ਜ਼ਮੀਨਾਂ ਸੈੱਟ ਕਰਾ ਦੇਣ ਜਾਂ ਬੀ ਖਾਦ ਹੋ ਜੇ, ਉਹ ਸਾਨੂੰ ਜ਼ਰੂਰਤ ਆ ਇਸ ਟਾਈਮ। ਬਾਕੀ ਤਾਂ ਸਾਡੇ ਚਲੋ ਸਭ ਕੁਝ ਚੱਲੀ ਜਾਂਦਾ।
ਕਿੰਨਾ ਕੁ ਨੁਕਸਾਨ ਹੋਇਆ ਇੱਥੇ?
ਨੁਕਸਾਨ ਆਪਣੇ ਪਿੰਡ ਦੀ ਜ਼ਮੀਨ 600 650 ਕਿੱਲਾ ਸੀਗਾ, ਸਾਰੇ ਦਾ ਸਾਰਾ ਬਰਬਾਦ ਹੋ ਗਿਆ।
ਤੇ ਸਹਿਯੋਗ ਜਿਹੜਾ ਹੈਗਾ, ਕੋਈ ਸਰਕਾਰ ਦਾ ਨੁਮਾਇੰਦਾ ਇੱਥੇ ਪਹੁੰਚਿਆ ਹੈ ਕਿ ਲੋਕਾਂ ਵੱਲੋਂ ਸਹਿਯੋਗ ਕੀਤਾ ਗਿਆ ਜ਼ਿਆਦਾ?
ਨਹੀਂ ਨਹੀਂ, ਸਰਕਾਰ ਦੇ ਨੁਮਾਇੰਦੇ ਪਹੁੰਚੇ ਆ ਇੱਥੇ, ਪ੍ਰਸ਼ਾਸਨ ਹਰ ਟਾਈਮ ਨਾਲ ਰਿਹਾ ਸਾਡੇ।
ਤੇ ਪ੍ਰਸ਼ਾਸਨ ਵੱਲੋਂ ਕੋਈ ਦਵਾਈਆਂ ਤਾਂ ਫ੍ਰੀ ਲਾਈਆਂ ਨੇ, ਪ੍ਰਾਈਵੇਟ ਦਵਾਈਆਂ ਲੱਗੀਆਂ ਹੋਈਆਂ ਜੀ?
ਉਸ ਦੂਸਰਾ ਗੁਰਦੁਆਰਾ ਸਾਹਿਬ ਦੇ ਵਿੱਚ ਕੈਂਪ ਚੱਲੀ ਜਾਂਦਾ ਜੀ।
ਅੱਛਾ ਜੀ।
ਹਾਂਜੀ, ਕਿਉਂਕਿ ਤਾਂ ਆਪਣੀ ਸੇਵਾ ਕਰਨ ਵਾਸਤੇ ਹਰ ਇੱਕ ਆਉਂਦਾ, ਲੇਕਿਨ ਉਹਨਾਂ ਦਾ ਪੱਕਾ ਗੁਰਦੁਆਰਾ ਸਾਹਿਬ ਦੇ ਵਿੱਚ ਚਲਾਇਆ ਹੋਇਆ ਆਪਣੇ।
ਠੀਕ ਹੈ, ਠੀਕ ਹੈ।
ਹਾਂਜੀ, ਉਸ ਦਿਨ ਤੋਂ ਹੀ ਚੱਲਿਆ ਹੈ।
ਇਸ ਤੋਂ ਬਾਅਦ ਜਦੋਂ ਪਾਣੀ ਥੋੜਾ ਜਿਹਾ ਘਟਿਆ, ਵੈਸੇ ਤਾਂ ਪਾਣੀ ਦਾ ਵਹਾਅ ਤਾਂ ਹਜੇ ਓਨਾ ਕੀ ਆ, ਹੋਰ ਫਿਰ ਕਿਸ ਮਾਰ ਦੇ ਵਿੱਚ ਇਹ ਜਿਹੜਾ ਪਿੰਡ ਆਊਗਾ, ਕਿਸ ਤਰ੍ਹਾਂ ਦੀ ਦਿੱਕਤਾਂ ਆਉਣਗੀਆਂ ਇੱਥੇ?
ਦਿੱਕਤਾਂ ਇੱਥੇ ਇੱਕ ਤਾਂ ਮੰਨ ਲਓ ਜਿੱਦਾਂ ਬਿਮਾਰੀ ਦਾ ਥੋੜ੍ਹਾ ਜਿਹਾ ਵਧੂਗਾ, ਉਸ ਤੋਂ ਬਾਅਦ ਪਸ਼ੂਆਂ ਦਾ ਵੀ ਔਖਾ ਹੋ ਜਾਊਗਾ, ਚਾਰੇ ਵਗੈਰਾ ਦਾ। ਉਹ ਹੁਣ ਜਿੱਦਾਂ ਸਰੀ ਜਾਂਦਾ, ਕੋਈ ਸੇਵਾ ਕਰੀ ਜਾਂਦੇ ਆ ਵੀਰ। ਬਾਕੀ ਇੱਕ ਐਮਐਲਏ ਸਾਹਿਬ ਨੇ ਆਪਣਾ ਪਿੰਡ ਬਾਹਰ ਕੱਢਣ ਦੀ ਗੱਲ ਕੀਤੀ ਸੀ, ਉਹਦੇ ਵਿੱਚ ਆਪਣੇ 28 ਤੋਂ 30 ਘਰ ਨਿਕਲ ਰਹੇ ਆ।
ਅੱਛਾ ਜੀ।
ਤੇ ਉਹ ਸਾਰਾ ਸਿਸਟਮ ਪਾਸ ਹੋਇਆ ਪਿਆ, ਲੇਕਿਨ ਥੋੜ੍ਹਾ ਹੀ ਰਹਿ ਗਿਆ, ਮਹੀਨੇ ਕੁ ਦੇ ਵਿੱਚ ਸ਼ਾਇਦ ਹੋ ਜੇ, ਪਲਾਟ ਦੇ ਦਈਏ ਪੰਜ ਪੰਜ ਮਰਲੇ। ਫਿਰ ਉਸ ਤੋਂ ਬਾਅਦ ਉਹਨਾਂ ਨੇ ਕਿਹਾ ਅਸੀਂ ਆਪਣੇ ਕੋਲੋਂ 4 ਕਨਾਲ ਦਾ ਜ਼ਮੀਨ ਲੈ ਕੇ ਦੇਵਾਂਗੇ, ਕਿਉਂਕਿ ਘਰ ਜ਼ਿਆਦੇ ਸੀਗੇ ਤੇ ਇਸ ਕਰਕੇ ਉਹਨੇ ਆਪਣੇ ਕਿਹਾ ਆਪਦੇ ਘਰ ਤੋਂ ਮੈਂ ਜ਼ਮੀਨ ਲੈ ਕੇ 4 ਕਨਾਲਾਂ ਤੁਹਾਨੂੰ ਦੇ ਰਿਹਾ।
ਕਦੋਂ ਦੇਣਗੇ? ਲੋੜ ਤਾਂ ਹੁਣ ਹੈ।
ਜ਼ਮੀਨ ਨਹੀਂ ਨਾ ਮਿਲ ਰਹੀ ਉਹਨਾਂ ਦੇ, ਹਰ ਟਾਈਮ ਮੈਨੂੰ ਫੋਨ ਆਉਂਦਾ ਜੀ।
ਅੱਛਾ ਜੀ।
ਹਾਂਜੀ, ਜੇ ਕੋਈ ਨਾਲ ਜ਼ਮੀਨ ਲੱਗੂਗੀ ਤਾਂ ਫਿਰ ਹੀ ਆਪਾਂ ਲੈ ਸਕਦੇ, ਉੱਦਾਂ ਲੈ ਨਹੀਂ ਸਕਦੇ।
ਹਾਂਜੀ, ਧੰਨਵਾਦ ਜੀ।
ਹੁਣ ਕਿਸ ਚੀਜ਼ ਦੀ ਲੋੜ ਹੁਣ ਇਸ ਟਾਈਮ ਲੋੜ ਲੱਗਦਾ ਤੁਹਾਨੂੰ ਤੱਕ ਦਾਨੀ ਸੱਜਣ ਸੁਣ ਰਹੇ ਆ, ਕੋਈ ਲੋੜ ਚੀਜ਼ ਦੀ ਹੋਵੇ ਵੀ ਜਿਹੜੇ ਇਹ ਚੀਜ਼ਾਂ ਮਿਲ ਜਾਣ?
ਸਾਨੂੰ ਲੋੜ ਸਿਰਫ ਬੀਜ, ਖਾਦ ਤੇ ਮੰਨ ਲਓ ਜ਼ਮੀਨਾਂ ਸੈੱਟ ਕਰਨ ਦੀ ਆ ਜਾਂ ਤੇਲ ਦੀ, ਸਾਨੂੰ ਹੋਰ ਕੋਈ ਨਹੀਂ।
ਗੁਰਮੇਲ ਸਿੰਘ ਸਰਪੰਚ ਨੇ ਇਸ ਪਿੰਡ ਦੇ, ਤਾਂ ਕਿਹਾ ਜਾ ਰਿਹਾ ਕਿ ਕਾਫੀ ਨੁਕਸਾਨ ਹੋਇਆ, ਤਾਂ ਜਦੋਂ ਪਾਣੀ ਦਾ ਪੱਧਰ ਘਟੂਗਾ ਤੇ ਬਿਮਾਰੀਆਂ ਆਉਣ ਦਾ ਵੀ ਚਾਂਸ ਪੂਰਾ ਹੈ। ਤਾਂ ਦੇਖਣਾ ਹੋਵੇਗਾ ਕਿ ਇਹ ਲੋਕਾਂ ਨੂੰ ਬਿਮਾਰੀਆਂ ਦੀ ਮਾਰ ਕਿੰਨੀ ਕੁ ਪਵੇਗੀ, ਪਰ ਲੋਕ ਜਿਹੜੇ ਹੈਗੇ ਆ ਉਹ ਨਿੱਤਰ ਕੇ ਜ਼ਰੂਰ ਸਾਹਮਣੇ ਆਏ ਨੇ ਇਹਨਾਂ ਲੋਕਾਂ ਦੀ ਮਦਦ ਕਰਨ ਲਈ। ਕੈਮਰਾ ਪਰਸਨ ਅਨਮੋਲ ਦੇ ਨਾਲ ਮੈਂ ਸੁਨੀਲ ਜੰਦਲ, Lok insaf Tv, ਪਿੰਡ ਸੰਘੇੜਾ, ਤਹਿਸੀਲ ਧਰਮਕੋਟ, ਜ਼ਿਲ੍ਹਾ ਮੋਗਾ।